ਲੋਕੀ ਡਰਾਈ ਫਰੂਟ ਨੂੰ ਤਰਸਦੇ ਆ, ਇੱਥੇ ਡਰਾਈ ਫਰੂਟ ਦਾ ਲੰਗਰ ਲਾਇਆ ਹੋਇਆ। ਪੰਜਾਬ ਯੂਨੀਵਰਸਿਟੀ ਦੇ ਵਿੱਚ ਇੱਕ ਵਾਰ ਫਿਰ ਬਾਈਆਂ ਨੇ ਕਿਸਾਨ ਅੰਦੋਲਨ ਦੀ ਯਾਦ ਕਰਾ ਦਿੱਤੀ ਹੈ। ਬਾਈਆਂ ਨੇ ਇੱਥੇ ਡਰਾਈ ਫਰੂਟ ਦਾ ਲੰਗਰ ਲਾਇਆ ਹੋਇਆ। ਬਾਈ, ਕਿੱਥੋਂ ਆਏ ਹੋ ਤੁਸੀਂ ਜੀ?
ਬਾਈ, ਸਾਡੇ ਯਾਰ ਦੋਸਤ ਇਕੱਠੇ ਨੋਬਲ ਪਿੰਡਾਂ ਦੇ ਜੀ।
ਅੱਛਾ, ਤੇ ਫਿਰ ਇਹ ਆਈਡੀਆ ਕਿੱਥੋਂ, ਮਤਲਬ ਜਿਵੇਂ ਕਿਸਾਨ ਅੰਦੋਲਨ 'ਚ ਜਾ
ਇਹ ਆਈਡੀਆ ਸੀ ਜੀ, ਜਿਹੜੇ ਕਿਸਾਨ ਅੰਦੋਲਨ ਨਹੀਂ ਗਏ ਨਾ, ਉਹਨਾਂ ਨੂੰ ਯਾਦ ਕਰਾ ਦਿਆ ਦੁਬਾਰਾ ਤੇ।
ਅੱਛਾ, ਵੀ ਉਹ ਦੇਖਣ ਵੀ ਹਾਂ ਵੀ ਪੰਜਾਬੀ ਹੈਗੇ ਨੇ ਕੋਈ।
ਹਾਂ, ਉਹਨਾਂ ਨੂੰ ਸਿਰਫ ਤੀਜਾ ਦਿਖਾਇਆ ਵੀ ਉੱਥੇ ਹੀ ਸੀਗਾ।
ਹੁਣ ਲੱਗਦਾ ਇਹ ਨਿਰੰਤਰ ਚੱਲੂਗਾ ਅਜਿਹੇ ਜਿਸ ਤਰੀਕੇ
ਜਦ ਤੱਕ ਬਾਈ ਜਿੱਤਦੇ ਨੇ, ਜਦ ਤੱਕ ਚੱਲਣਾ।
ਚੱਲੂਗਾ ਇਹ?
ਹਾਂਜੀ।
ਵੀ ਲਓ ਬਾਈ, ਆ ਤੁਸੀਂ ਵੀ ਦਰਸ਼ਨ ਕਰ ਲਓ ਜਿਹੜੇ ਜਿਹੜੇ ਮੇਰੇ ਨਾਲ ਹੈਗੇ ਨੇ, ਵੀ ਬਾਈਆਂ ਨੇ ਇੱਥੇ ਡਰਾਈ ਫਰੂਟ ਦਾ ਪੰਜਾਬ ਯੂਨੀਵਰਸਿਟੀ ਦੇ ਵਿੱਚ ਲੰਗਰ ਲਾਤਾ। ਪੰਜਾਬੀਆਂ ਦੀ ਐਵੇਂ ਨਹੀਂ ਕਹਿੰਦੇ ਕਿ ਵੱਖਰੀ ਹੀ ਗੱਲ ਹੁੰਦੀ ਹੈ, ਵੱਖਰੀ ਹੀ ਟੌਰ ਹੁੰਦੀ ਹੈ। ਪੰਜਾਬ ਯੂਨੀਵਰਸਿਟੀ ਦੇ ਵਿੱਚ ਹੁਣ ਹਰ ਉਹ ਲੰਗਰ ਤੁਹਾਨੂੰ ਇੱਥੇ ਦੇਖਣ ਨੂੰ ਮਿਲੂਗਾ ਜਿਹੜਾ ਕਿ ਕਿਸੇ ਸਮੇਂ ਕਿਸਾਨ ਅੰਦੋਲਨ ਦੇ ਵਿੱਚ ਵੀ ਮਿਲਦਾ ਸੀ। ਵੱਖ-ਵੱਖ ਸਟਾਲ ਸੀ ਜਿਹੜੇ ਉਹ ਲੱਗੇ ਹੁੰਦੇ ਸੀ। ਤੇ ਬਾਈ, ਆਪਣਾ ਨਾਮ ਦੱਸ ਦਿਓ ਜੀ, ਤੁਸੀਂ ਇੱਥੋਂ ਦੇ ਯੂਨੀਵਰਸਿਟੀ ਦੇ ਹੀ ਹੋ?
ਹਾਂਜੀ ਹਾਂਜੀ ਬਾਈ, ਪਾਸ ਆਊਟ ਇੱਥੋਂ। ਮੇਰਾ ਨਾਮ ਹਰਸਿਮਰਨ ਹੈ ਜੀ।
ਜੀ। ਆ ਬਾਈ ਜੀ ਦਾ ਤੁਹਾਡਾ?
ਜਸਪ੍ਰੀਤ ਸਿੰਘ।
ਜਸਪ੍ਰੀਤ ਬਾਈ।
ਗੋਵਿੰਦਰ ਸਿੰਘ।
ਠੀਕ। ਤੇ ਕੀ ਸਰਕਾਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ, ਖਾਸ ਤੌਰ ਤੇ ਸੀਨੇਟ ਨੂੰ ਕਹਿ ਕੇ, ਸੀਨੇਟ ਦਾ ਜਿਹੜਾ ਮੁੱਦਾ ਚੱਲਦਾ ਪਿਆ?
ਸਰਕਾਰਾਂ ਨੂੰ ਮੈਸੇਜ ਚਲੇ ਗਿਆ ਬਾਈ ਜੀ, ਜਿਹੜੇ ਅਲੱਗ-ਅਲੱਗ ਲੰਗਰ ਲੱਗ ਰਹੇ ਨਾ, ਜਿਨ੍ਹਾਂ ਨੇ ਕਿਸਾਨੀ ਅੰਦੋਲਨ ਵੇਲੇ ਸਾਡੇ ਨਾਲ ਇਹ ਕਰਿਆ ਸੀਗਾ, ਉਹਨਾਂ ਨੂੰ ਯਾਦ ਆ ਗਿਆ ਹੋਣਾ, ਉਹਨਾਂ ਨੂੰ ਪਤਾ ਲੱਗ ਗਿਆ ਹੋਣਾ ਵੀ ਸਾਡੀ ਮਨਸ਼ਾ ਕੀ ਹੈ, ਸਾਨੂੰ ਚਾਹੀਦਾ ਕੀ ਹੈ, ਸਾਨੂੰ ਦੇਣਾ ਪੈਣਾ ਤੇ ਸਾਡਾ ਹੱਕ ਹੈ।
ਹੂੰ ਹੂੰ ਹੂੰ
ਸਾਡੇ ਹੱਕ ਖੋਹੋਗੇ ਫਿਰ ਯਾਰ ਅਸੀਂ ਤੁਸੀਂ ਲੰਗਰ ਲਾ ਦੂੰਗੇ, ਕੋਈ ਚੱਕਰ ਨਹੀਂ।
ਮਤਲਬ ਇਹ ਹੁਣ ਇਹ ਨਿਰੰਤਰ ਚੱਲਦਾ ਰਹਿਣਾ, ਇਹ ਹੁਣ ਰੁਕਣ ਵਾਲੀ ਨਹੀਂ ਹੈ। ਖਾਸ ਤੌਰ ਤੇ ਇਹ ਯੂਥ ਹੈ, ਇਹ ਸਟੂਡੈਂਟਸ ਨੇ, ਇਹ ਸੀਨੀਅਰ ਸਟੂਡੈਂਟਸ ਨੇ, ਜਿਹੜੇ ਪਾਸ ਆਊਟ ਨੇ ਉਹ ਵੀ ਸਟੂਡੈਂਟ ਨੇ। ਇੱਕ ਵਾਰੀ ਮੈਂ ਤੁਹਾਨੂੰ ਪੰਜਾਬ ਯੂਨੀਵਰਸਿਟੀ ਦਾ ਇਹ ਨਜ਼ਾਰਾ ਦਿਖਾ ਦਿੰਦਾ। ਇਹ ਵੀਸੀ ਦਾ ਆਫਿਸ ਹੈ, ਵੀਸੀ ਆਫਿਸ ਦੇ ਸਾਹਮਣੇ ਇਹ ਲੱਗਿਆ ਹੋਇਆ ਤੇ ਇਸ ਦੇ ਨਾਲ ਹੀ ਇਹ ਬਾਈਆਂ ਨੇ ਡਰਾਈ ਫਰੂਟ ਦਾ ਲੰਗਰ ਲਾਤਾ। ਇੱਥੇ ਚਾਹ ਦੀ ਸੇਵਾ ਚੱਲ ਰਹੀ ਹੈ, ਇੱਥੇ ਜੋ ਨਿਰੰਤਰ ਇੱਥੇ ਚਾਹ ਵਰਤਾਈ ਜਾ ਰਹੀ ਹੈ। ਉਸ ਤੋਂ ਇਲਾਵਾ ਵੱਖ-ਵੱਖ ਜਿਹੜੇ ਇੱਥੇ ਸਟਾਲ ਲੱਗੇ ਨੇ। ਲਓ ਜੀ, ਸਮੋਸੇ ਵਾਲਿਆਂ ਦੀ ਗੱਲ ਕਰ ਲਓ, ਇੱਥੇ ਬਦਾਮਾਂ ਦੀ, ਸਮੋਸਿਆਂ ਦੇ, ਚਾਵਾਂ ਦੇ, ਵੱਖ-ਵੱਖ ਤਰ੍ਹਾਂ ਦੇ ਹੁਣ ਪੰਜਾਬ ਯੂਨੀਵਰਸਿਟੀ ਦੇ ਵਿੱਚ ਤੁਹਾਨੂੰ ਲੰਗਰ ਦੇਖਣ ਨੂੰ ਮਿਲਦੇ ਪਏ ਨੇ। ਬਾਈ, ਕਿੱਥੋਂ ਤੁਸੀਂ, ਯੂਨੀਵਰਸਿਟੀ ਤੋਂ?
ਹਾਂਜੀ ਹਾਂਜੀ, ਯੂਨੀਵਰਸਿਟੀ ਤੋਂ, ਫਿਰੋਜ਼ਪੁਰ ਤੋਂ ਜੀ ਸਾਰੇ ਮੁੰਡੇ।
ਅੱਛਾ, ਫਿਰੋਜ਼ਪੁਰ ਤੋਂ, ਫਿਰੋਜ਼ਪੁਰ ਤੋਂ ਮੁੰਡੇ ਬਾਈ ਨੇ ਯੂਨੀਵਰਸਿਟੀ ਦੇ। ਇਹ ਇਹ ਪੰਜਾਬ ਯੂਨੀਵਰਸਿਟੀ ਦੀ ਇੱਕ ਤੁਸੀਂ ਦੇਖ ਸਕਦੇ ਹੋ ਕਿ ਇੱਕ ਖਾਸੀਅਤ ਇਹ ਹੈ ਖਾਸ ਤੌਰ ਤੇ ਪੰਜਾਬੀਆਂ ਦੀ ਵੀ ਜਿੱਥੇ ਯੂਨੀਵਰਸਿਟੀ, ਜਿਵੇਂ ਯੂਨੀਵਰਸਿਟੀ ਦੇ ਵਿੱਚ ਹੁਣ ਧਰਨਾ ਜਿਵੇਂ ਜਿਵੇਂ ਲੰਮਾ ਚੱਲਦਾ ਜਾ ਰਿਹਾ, ਉਵੇਂ ਹੀ ਇੱਥੇ ਜਿਹੜੇ ਵਿਦਿਆਰਥੀ ਹੈ ਉਹ ਹੋਰ ਜ਼ਿਆਦਾ ਮਜ਼ਬੂਤ ਹੁੰਦੇ ਹੋਏ ਦਿਖਾਈ ਦੇ ਰਹੇ ਨੇ। ਔਰ ਉਹਨਾਂ ਦਾ ਜਿਸ ਤਰੀਕੇ ਦੇ ਨਾਲ ਹੁਣ ਇਸ ਧਰਨੇ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਕਾਫੀ ਟਾਈਮ ਹੋ ਗਿਆ, ਲੇਕਿਨ ਉਹਨਾਂ ਦੀ ਹਿੰਮਤ ਦਿਨ ਬ ਦਿਨ ਵੱਧਦੀ ਹੋਈ ਦਿਖਾਈ ਦੇ ਰਹੀ ਹੈ।